ਸਿੱਖ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਨੇ ਭਾਈ ਸਾਹਿਬ ਦਾ ਕਿ ਕਦੋਂ ਉਹਨਾਂ ਦੇ ਨਾਲ ਮੁਲਾਕਾਤ ਹੋਊਗੀ, ਕਿਉਂਕਿ ਜੇ ਜਿੱਦਾਂ ਪਿਛਲੇ ਸਮੇਂ ਦੇ ਵਿੱਚ ਭਾਈ ਜਗਤਾਰ ਸਿੰਘ ਤਾਰਾ ਨੂੰ ਥੋੜ੍ਹੇ ਸਮੇਂ ਦੇ ਲਈ ਜਿਹੜੀ ਪੈਰੋਲ ਮਿਲੀ ਸੀ, ਤਾਂ ਉੱਥੇ ਸਿੱਖਾਂ ਦਾ ਜਿਹੜਾ ਇੱਕ ਵੱਡਾ ਇਕੱਠ ਹੋਇਆ ਸੀਗਾ ਉਹਨਾਂ ਨੂੰ ਦੇਖਣ ਦੇ ਲਈ, ਇੱਕ ਝਲਕ ਪਾਉਣ ਦੇ ਲਈ।
ਬਿਲਕੁਲ।
ਤਾਂ ਜਥੇਦਾਰ ਸਾਹਿਬ ਨੂੰ ਵੀ ਜਿਹੜੇ ਦੇਖਣ ਦੇ ਲਈ ਲੋਕ ਬੇਤਾਬ ਰਹਿੰਦੇ ਨੇ। ਤਾਂ ਹੁਣ ਤੁਹਾਡੇ ਹਿਸਾਬ ਦੇ ਨਾਲ ਸਿੱਖਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਕਦੋਂ ਤੱਕ ਉਹਨਾਂ ਨੂੰ ਕੋਈ ਪੈਰੋਲ ਦਾ ਜਾਂ ਕਦੋਂ ਤੱਕ ਜਿਹੜੇ ਜਥੇਦਾਰ ਸਾਹਿਬ ਦੇ ਦਰਸ਼ਨ ਹੋ ਸਕਦੇ ਆ?
ਦੇਖੋ, ਇਹ ਜਿਹੜੇ ਦਰਸ਼ਨ ਤਾਂ ਦੇਖੋ ਹੁਣ ਜਿਹੜੇ ਹੈਗੇ ਨੇ, ਜੇ ਆਪਾਂ ਇੱਕ ਗੱਲ ਹੁਣ ਮੈਂ ਇੱਦਾਂ ਦੀ ਗੱਲ ਕਹਿ ਦਾਂ ਤੇ ਕੋਈ ਕੋਈ ਕਵੇ ਪ੍ਰੈਕਟੀਕਲ ਗੱਲ ਨਹੀਂ ਹੈ।
ਹੂੰ।
ਦੇਖੋ, ਜਥੇਦਾਰ ਸਾਹਿਬ ਰੋਜ਼ ਦਰਸ਼ਨ ਕਰਦੇ ਹੋਣੇ ਆ, ਦਰਸ਼ਨ ਦੀਦਾਰ ਡੇਲੀ ਕਰਦੇ ਹੋਣੇ ਆ ਉਹ ਸੱਜਣਾਂ ਨਾਲ ਜਿਹੜੇ ਉਹਨਾਂ ਨਾਲ ਅੰਦਰੋਂ ਜੁੜੇ ਹੋਏ ਨੇ।
ਹੂੰ। ਜੀ। ਜੀ। ਜੀ।
ਪਰ ਜੇ ਤੁਸੀਂ ਕਹੋ ਇੱਕ ਫਿਜ਼ੀਕਲ ਅਪੀਅਰੈਂਸ ਹੈ, ਉਹ ਅਸੀਂ ਕੋਰਟ 'ਚ ਬੜਾ ਜ਼ੋਰ ਲਾਇਆ ਕਿ ਪ੍ਰੋਡਕਸ਼ਨ ਵਾਰੰਟ ਜਾਰੀ ਕੀਤੇ ਜਾਣ।
ਜੀ। ਹੂੰ।
ਸਰਕਾਰ ਕਿਤੇ ਆ ਕੇ ਖੜਦੀ ਨਹੀਂ ਆਪਣੀ ਗੱਲ ਤੇ।
ਹੂੰ।
ਕਦੇ ਇੰਟੈਲੀਜੈਂਸ ਬਿਊਰੋ ਵੱਲੋਂ ਆਪਣਾ ਐਫੀਡੇਵਿਟ ਦਾਇਰ ਕੀਤਾ ਜਾਂਦਾ ਹੈ, ਕਦੇ ਪੁਲਿਸ ਵੱਲੋਂ ਕੀਤਾ ਜਾਂਦਾ ਹੈ।
ਜੀ। ਜੀ।
ਸਾਰੀ ਅਥਾਰਟੀਜ਼ ਖਿਲਾਫ ਹੀ ਰਹੀਆਂ ਨੇ।
ਹੂੰ।
ਤੇ ਹੁਣ ਜਿਹੜਾ ਰਹਿੰਦੀ ਦੇਰ ਤੱਕ ਜੇ ਆਪਾਂ ਕਹਿੰਦੇ ਜਥੇਦਾਰ ਸਾਹਿਬ ਨੇ ਬਾਹਰ ਕਦੋਂ ਆਉਣਾ ਹੈ, ਇਹ ਤਾਂ ਦੇਖੋ ਹੁਣ ਸਰਕਾਰ ਹੀ ਆਪਣਾ ਕੋਈ ਰਿਲੀਜ਼ ਸੈੱਟ ਕਰੂਗੀ, ਰਿਲੀਜ਼ ਸੈਟਅਪ ਮਨ ਬਣਾਏਗੀ ਕਿ ਇਹਨਾਂ ਨੂੰ ਵਾਕਈ ਇੰਨੀ ਇੰਪ੍ਰਿਜ਼ਨਮੈਂਟ ਹੋ ਚੁੱਕੀ ਹੈ, ਉਹਨੂੰ ਕੰਸੀਡਰ ਕਰੇ ਤੇ ਉਹਨੂੰ ਛੱਡੇ।
ਹੂੰ। ਜੀ। ਹੂੰ। ਹੂੰ।
ਇਸੇ ਕਰਕੇ ਗਵਰਨਰ ਨੂੰ ਕਿੰਨੀ ਵਾਰ ਮੈਮੋਰੈਂਡਮ ਦੇ ਚੁੱਕੀ ਹੈ ਸਿੱਖ ਕਮਿਊਨਿਟੀ, ਪਰ ਉਹਦੇ ਤੇ ਕੋਈ ਅੱਜ ਤੱਕ ਫੈਸਲਾ ਹੀ ਨਹੀਂ ਆਉਂਦਾ।
ਹੂੰ। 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 ਜੇ ਵਕੀਲ ਸਾਹਿਬ, ਜੇ ਇੱਦਾਂ ਦੇ ਕੇਸਾਂ ਦੀ ਗੱਲ ਕਰੀਏ ਕਿ ਇੰਡੀਆ ਦੇ ਵਿੱਚ ਇੱਦਾਂ ਦੇ ਕੇਸ ਹੋਰ ਵੀ ਨੇ ਕਿ ਇੰਨੇ ਇੰਨੇ ਸਾਲ ਉਹ ਅੰਦਰ ਰਹੇ ਹੋਣ, ਕਈ ਕੇਸਾਂ ਦੇ ਵਿੱਚ ਉਹਨਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ ਹੋਣ, ਤਾਂ ਵੀ ਜਿਹੜੀ ਸਰਕਾਰ ਉਹਨਾਂ ਦੇ ਨਾਲ ਰਹਿਮ ਨਾ ਕਰੇ?
ਨਹੀਂ, ਰਹਿਮ ਤਾਂ ਦੇਖੋ ਮੈਂ ਹੁਣ ਪਹਿਲਾਂ ਹੀ ਇੱਕ ਇੱਕ ਗੱਲ ਤੁਹਾਨੂੰ ਦੱਸੀ ਹੈ, ਬਿਲਕਿਸ ਬਾਨੋ ਜਿਹੜਾ ਕੇਸ ਸੀਗਾ ਉਹਦੇ 'ਚ ਇੱਕ ਰੇਪ ਕੀਤਾ ਜਾਂਦਾ ਹੈ, ਮਰਡਰ ਕੀਤਾ ਜਾਂਦਾ ਹੈ, ਗਵਾਹਾਂ ਨੂੰ ਵੀ ਮਾਰ ਦਿੱਤਾ ਜਾਂਦਾ ਹੈ।
ਹੂੰ। ਜੀ। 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 ਜੀ।
ਉਹ ਤੇ ਜਦੋਂ ਤੁਸੀਂ ਦੇਖਿਓ ਜਦੋਂ ਜੇਲ੍ਹ ਚੋਂ ਬਾਹਰ ਆਉਂਦੇ ਉਹਨਾਂ ਨੂੰ ਹਾਰ ਪਾਏ ਗਏ ਸਰਕਾਰਾਂ ਵੱਲੋਂ, ਉਹਨਾਂ ਦਾ ਸਵਾਗਤ ਕੀਤਾ ਗਿਆ, ਜਦ ਕਿ ਉਹ ਸਭ ਤੋਂ ਜ਼ਿਆਦਾ ਘਟੀਆ ਕ੍ਰਾਈਮ ਦੇ ਵਿੱਚ ਆਉਂਦੇ ਨੇ, ਹੀਨੀਅਸ ਕ੍ਰਾਈਮ ਦੇ ਵਿੱਚ ਆਉਂਦੇ ਨੇ ਆਫੈਂਸਿਸ।
ਜੀ। ਜੀ। ਹੂੰ। ਜੀ।
ਉਸ ਤੋਂ ਬਾਅਦ ਤੁਸੀਂ ਮਾਲੇਗਾਂਵ ਬੰਬ ਬਲਾਸਟ ਕੇ ਦੇਖ ਲਓ, ਜਿਹੜੇ ਉਸ 'ਚ ਮੁਲਜ਼ਮ ਨੇ ਉਹ ਆ ਕੇ ਇਲੈਕਸ਼ਨ ਲੜੇ ਨੇ, ਜਿੱਤੇ ਨੇ।
ਜੀ। ਜੀ।
ਤੇ ਇਹਨਾਂ ਨਾਲ ਵੱਖਰਾ ਵਰਤਾਵਾ ਕਿਉਂ?
ਜੀ। ਉਹ ਉਹੀ ਸਵਾਲ ਆ ਵੀ ਇਹਨਾਂ ਨਾਲ ਵੱਖਰਾ ਵਰਤਾਵਾ ਕਿਉਂ?
ਜੇ ਉਹਨਾਂ ਨੇ ਮਾਈਨੋਰਿਟੀਜ਼, ਇੱਕ ਵਰਡ ਆਉਂਦਾ ਮਾਈਨੋਰਿਟੀਜ਼, ਇੱਥੇ ਹੀ ਵਿਚਾਰ ਵਟਾਂਦਰਾ ਇੱਥੇ ਤਾਂ ਸ਼ੋਅ ਹੁੰਦਾ ਕਿ ਤੁਸੀਂ ਜਿਹੜੇ ਘੱਟ ਗਿਣਤੀ ਵਾਲੇ ਆ ਉਹਨਾਂ ਨਾਲ ਧੱਕਾ ਕਿਉਂ?
ਜੀ। ਹੂੰ। ਹੂੰ। ਜੀ।
ਧੱਕਾ ਬਰਦਾਸ਼ਤ ਨਹੀਂ ਹੁੰਦਾ। ਜੇ ਉਹ ਆਪਣੇ ਹੱਕ ਸੱਚ ਦੀ ਲੜਾਈ ਲੜਦੇ ਨੇ, ਉਹ ਕੁਝ ਮੰਗਦੇ ਨੇ, ਤਾਂ ਉਹਨਾਂ ਨੂੰ ਜੇਲ੍ਹ 'ਚ ਕਰ ਦਿੱਤਾ ਜਾਂਦਾ।
ਹੂੰ। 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 ਜਦੋਂ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਹੁੰਦੀ ਹੈ, ਕੌਮੀ ਇਨਸਾਫ ਮੋਰਚੇ ਬਾਰੇ ਗੱਲ ਹੋਈ ਹੈ ਉਹਨਾਂ ਦੇ ਨਾਲ?
ਹਾਂਜੀ, ਮੇਰੀ ਗੱਲ ਬੜੀ ਵਾਰ ਹੋਈ ਹੈ ਇਸ ਬਾਰੇ।
ਹੂੰ।
ਦੇਖੋ, ਤੁਸੀਂ ਕਿਸੇ ਇਨਸਾਨ ਪਿੱਛੇ ਦੋ ਸਾਲ ਤੋਂ ਕਦੇ ਕੋਈ ਮੋਰਚਾ ਲੱਗਿਆ ਜੀ? ਸ਼ਾਇਦ ਹੀ ਕੋਈ ਇੰਨਾ ਖੁਸ਼ ਨਸੀਬ ਹੋਊਗਾ ਕਿ ਕਿਸੇ ਪਿੱਛੇ ਇੱਕ ਧਰਨਾ ਲੱਗ ਚੁੱਕਾ ਹੈ, ਨਿਹੰਗ ਜਥੇਬੰਦੀਆਂ, ਸਿੱਖ ਕਮਿਊਨਿਟੀ ਸਾਰੀ ਇੱਕ ਪਾਸੇ ਇਕੱਠੀ ਹੈ ਤੇ ਉਹ ਕਹਿ ਰਹੀ ਹੈ ਸਾਡੇ ਬੰਦੇ ਨੂੰ ਛੱਡੋ।
ਜੀ। ਹੂੰ। ਹੂੰ। ਹੂੰ।
ਤੁਸੀਂ ਦੇਖੋ ਇੱਥੋਂ ਤੱਕ ਕਿ ਉੱਥੇ ਕੀ ਕੁਝ ਹੋਇਆ, ਬੜਾ ਵਿਚਾਰ ਵਟਾਂਦਰਾ, ਬਹੁਤ ਆਪਸ 'ਚ ਜਿਹੜੀਆਂ ਉਲਝਣਾਂ ਪੈਦਾ ਹੋਈਆਂ, ਪ੍ਰਸ਼ਾਸਨ ਵੱਲੋਂ ਪ੍ਰੋਪਰ ਤਰੀਕੇ ਅਪਣਾਏ ਗਏ ਖਤਮ ਕਰਨ ਲਈ, ਪਰ ਉਹ ਸਿੰਘ ਅੱਜ ਵੀ ਉੱਥੇ ਡਟੇ ਨੇ ਪੂਰੇ।
ਹੂੰ। ਹੂੰ। ਹੂੰ।
ਜਿੱਦਾਂ ਜਿਹੜਾ ਹਥਿਆਰਬੰਦ ਸੰਘਰਸ਼ ਸੀਗਾ, ਉਹਦੇ ਵਿੱਚ ਹਨਾ ਕਈ ਬਿਆਨ ਆਉਂਦੇ ਨੇ ਕਿ ਕਈ ਕੈਟ ਬਣ ਕੇ ਜਿਹੜੇ ਨੇ ਉਹ ਉਸ ਜਿਹੜਾ ਹਥਿਆਰਬੰਦ ਸੰਘਰਸ਼ ਸੀਗਾ ਉਹਦੇ ਵਿੱਚ ਵੜ ਗਏ। ਤੁਹਾਨੂੰ ਲੱਗਦਾ ਕਿ ਕੌਮੀ ਇਨਸਾਫ ਮੋਰਚੇ ਤੋਂ ਜੇ ਪੀਕ ਤੇ ਅੱਜ ਇਸ ਲੈਵਲ ਤੇ ਲੈ ਕੇ ਆਂਦਾ ਤਾਂ ਇਸ ਦੇ ਵਿੱਚ ਵੀ ਪ੍ਰਸ਼ਾਸਨ ਦੀ ਕੋਈ ਗੁੱਝੀ ਸਾਜ਼ਿਸ਼ ਹੋਊ?
ਬਿਲਕੁਲ, ਦੇਖੋ, ਇਹ ਪਹਿਲਾਂ ਵੀ ਤਾਂ ਇਹ ਚੀਜ਼ਾਂ ਤੁਸੀਂ ਜੇ ਤੁਸੀਂ ਪੁਰਾਣੇ ਬਜ਼ੁਰਗਾਂ ਕੋਲ ਕਿਤੇ ਜਿਨ੍ਹਾਂ ਨੇ ਚੁਰਾਸੀ ਹੰਢਾਈ ਹੈ, ਤੁਸੀਂ ਉਹਨਾਂ ਨਾਲ ਬੈਠੋਗੇ, ਉਹ ਤੁਹਾਨੂੰ ਦੱਸਣਗੇ ਵੀ ਕਿਵੇਂ ਬੰਦੇ ਪਹਿਰਾਵਾ ਪਾ ਕੇ ਸਿੱਖਾਂ ਦਾ ਤੇ ਗਲਤ ਕੰਮ ਕਰਦੇ ਸੀ, ਤਾਂ ਕਿ ਇਹ ਸ਼ੋਅ ਕੀਤਾ ਜਾਵੇ ਕਿ ਇਹ ਕਮਿਊਨਿਟੀ ਹੀ ਕੰਮ ਕਰ ਰਹੀ ਹੈ, ਉਹਨਾਂ ਵੱਲੋਂ ਕੀਤਾ ਗਿਆ।
ਜੀ, ਹੂੰ ਹੂੰ
ਉਹ ਪ੍ਰਸ਼ਾਸਨ ਇੱਥੇ ਵੀ ਇਹ ਆਪਣੀ ਪੂਰੀ ਚਾਲ ਚਲਾਉਂਦਾ ਹੈ, ਉਹ ਪੂਰਾ ਇਹ ਦਰਸਾਉਂਦਾ ਹੈ ਕਿ ਇਹ ਬੰਦੇ ਜਿਹੜੇ ਨੇ ਇੱਥੇ ਗਲਤ ਨੇ, ਬੈਠੇ ਨੇ, ਕਿਉਂਕਿ ਇਹ ਉਠਾਉਣ ਦਾ ਹੋਰ ਕੋਈ ਤਰੀਕਾ ਤਾਂ ਹੈ ਨਹੀਂ।
ਹੂੰ ਹੂੰ ਹੂੰ
ਜਿਹੜਾ ਸ਼ਾਂਤਮਈ ਬੈਠਾ ਹੈ ਉਹ ਹੁਣ ਧਮਕੀਆਂ ਕਰ ਲਓ ਜਾਂ ਹੁਣ ਲੜ ਲਓ ਜਾਂ ਹੁਣ ਉਹਨਾਂ 'ਚ ਵੜ ਕੇ ਐਦਾਂ ਦਾ ਮਾਹੌਲ ਕ੍ਰੀਏਟ ਕਰ ਦੋ ਕਿ ਲੋਕਾਂ ਲੋਕੀ ਪਬਲਿਕ ਖਿਲਾਫ ਹੋ ਜੇ ਤੇ ਉਹਨਾਂ ਨੂੰ ਉੱਠਣਾ ਪੈ ਜੇ।
ਹੂੰ ਹੂੰ ਜੀ ਜੀ ਹੂੰ ਹੂੰ ਤਾਂ ਵਕੀਲ ਸਾਹਿਬ, ਜਿਵੇਂ ਪਹਿਲਾਂ ਹਨਾ ਜਦੋਂ ਮੋਰਚਾ ਲੱਗਿਆ ਸੀਗਾ ਬੜੀ ਪੀਕ ਤੇ ਗਿਆ ਸੀ, ਜੇ ਅੱਜ ਉੱਥੇ ਗੱਲ ਕਰੀਏ ਤਾਂ ਅੱਜ ਇੰਨਾ ਇਕੱਠ ਨਹੀਂ ਹੁੰਦਾ ਹਨਾ, ਤੁਹਾਨੂੰ ਦੇਖ ਕੇ ਕੀ ਮਹਿਸੂਸ ਹੁੰਦਾ?
ਦੇਖੋ, ਬੜਾ ਦੁੱਖ ਮਹਿਸੂਸ ਹੁੰਦਾ ਇਸ ਗੱਲ ਨੂੰ ਦੇਖ ਕੇ।
ਹੂੰ
ਇਹਦਾ ਇੱਕ ਕਾਰਨ ਇੱਕ ਕ੍ਰੈਡਿਟ ਦੀ ਲੜਾਈ, ਕ੍ਰੈਡਿਟ ਜਿਹੜਾ ਵਾਰ ਹੈ ਨਾ, ਉਹ ਬੜੀ ਮਾੜੀ ਹੈ ਜਿਹੜੀ ਇੰਟਰਨਲ ਰਹਿੰਦੀ ਹੈ।
ਹੂੰ ਹੂੰ
ਪਰ ਤੁਸੀਂ ਦੇਖੋ, ਜਿਹੜਾ ਕਾਮਨ ਮੈਨ ਹੈ ਉਹਦੇ ਸਿਰ ਤੇ ਕੋਈ ਅਸਰ ਨਹੀਂ। ਕਾਮਨ ਮੈਨ ਅੱਜ ਵੀ ਉੱਥੇ ਹੀ ਬੈਠਾ ਹੈ।
ਹੂੰ ਅੱਜ ਵੀ ਉੱਥੇ ਹੀ ਹੈ।
ਲੋਕ ਇੰਨੀ ਸੇਵਾ ਭਾਵਨਾ ਵਾਲੇ, ਉਹ ਆਪਣੇ ਕੋਲੋਂ ਸਾਰਾ ਪ੍ਰਬੰਧ ਕਰਕੇ ਤੇ ਉਸ ਨੂੰ ਅੱਜ ਵੀ ਉਸੇ ਗੱਲ ਤੇ ਟਿਕਾਈ ਫਿਰਦੇ ਨੇ।
ਹੂੰ ਹੂੰ
ਦੋ ਸਾਲ ਹੋ ਗਏ ਨੇ ਤੇ ਮੇਰਾ ਖਿਆਲ ਹੱਦ ਜਿਹੜੇ ਪ੍ਰੋਟੈਸਟ ਚੱਲੇ ਨੇ ਆਪਣੇ ਵੱਡੇ ਵੱਡੇ ਵੀ, ਉਹ ਕੁਝ ਕੁ ਮਹੀਨੇ ਚਲੇ ਗਏ, ਹੱਦ ਸਾਲ ਚਲੇ ਗਏ ਨੇ।
ਹੂੰ ਹੂੰ ਹੂੰ
ਇਹ ਇਕੱਲਾ ਇੱਕ ਸੀਗਾ ਇਹੋ ਜਿਹਾ ਮੋਰਚਾ, ਕਿਉਂਕਿ ਇੱਥੇ ਕਮਾਂਡ ਇੱਕ ਸੀ, ਕਮਾਂਡ ਜਥੇਦਾਰ ਨੇ ਆਪਣੇ ਹੱਥ 'ਚ ਸੀਗੀ, ਇਸ ਕਰਕੇ ਮੋਰਚਾ ਵਿਕ ਹੀ ਨਹੀਂ ਸਕਦਾ ਸੀ।
ਹੂੰ ਹੂੰ ਹੂੰ।